ਸਿੱਖਾਂ ਦੀ ਸੰਗਤ ਵਿੱਚ ਕੋਈ ਕਾਗ ਮਨ ਵਰਗਾ ਕਾਲੇ ਮਨ ਵਾਲਾ ਮਨੁੱਖ ਵੀ ਆ ਜਾਵੇ ਤੇ ਕਹਿਣ ਲੱਗੇ ਸਿੱਖ ਕਾਲੇ ਮਨ ਵਾਲੇ ਮਨੁੱਖ ਨੂੰ ਵੀ ਆਪਣੇ ਵਰਗਾ ਕਰਨ ਦੀ ਸਮਰੱਥਾ ਰੱਖਦੇ ਨੇ। ਕਾਲੇ ਮਨ ਵਾਲਾ ਮਨੁੱਖ ਜਿਹਦੇ ਮਨ ਦੇ ਵਿੱਚ ਵਿਕਾਰਾਂ ਤੋਂ ਬਿਨਾਂ ਹੋਰ ਕੋਈ ਦੂਜੀ ਬਾਤ ਹੀ ਨਾ ਹੋਵੇ। ਕਿਆ ਹੰਸ ਕਿਆ ਬਗਲਾ ਜਾਂ ਕੋ ਨਦਰ ਧਰੇ, ਦੋ ਦੋ ਵਾਰੀ ਸ਼ਬਦ ਆਇਆ ਹੈ। ਇੱਕ ਥਾਂ ਤੇ ਸ਼ਬਦ ਆਇਆ ਜਾਂ ਕੋ ਨਦਰ ਕਰੇ ਤੇ ਇੱਕ ਥਾਂ ਤੇ ਸ਼ਬਦ ਵਰਤਿਆ ਜਾਂ ਕੋ ਨਦਰ ਧਰੇ। ਜਿਹਦੇ ਤੇ ਗੁਰੂ ਦੀ ਨਿਗਾਹ ਟਿਕ ਜਾਵੇ, ਜਿਹਦੇ ਤੇ ਗੁਰੂ ਦੀ ਬਖਸ਼ਿਸ਼ ਹੋ ਜਾਵੇ। ਕਿਆ ਹੰਸ ਕਿਆ ਬਗਲਾ ਜਾਂ ਕੋ ਨਦਰ ਕਰੇ, ਜੇ ਤਿਸ ਭਾਵੈ ਨਾਨਕਾ ਕਾਗੋਂ ਹੰਸ ਕਰੇ। ਜੇ ਗੁਰੂ ਨੂੰ ਚੰਗਾ ਲੱਗੇ ਤੇ ਗੁਰੂ ਬਖਸ਼ਿਸ਼ ਕਰਕੇ ਕਾਗ ਨੂੰ ਵੀ, ਕਾਂ ਨੂੰ ਵੀ ਹੰਸ ਬਣਾ ਸਕਦਾ ਹੈ। ਗੁਰੂ ਬਖਸ਼ਿਸ਼ ਕਰੇ ਤੇ ਕਿਸੇ ਬਿਲਕੁਲ ਧਰਤੀ ਤੇ ਡਿੱਗੇ ਹੋਏ ਕੋਹੜੀ ਮਨੁੱਖ ਨੂੰ ਵੀ ਮੁਰਾਰੀ ਬਣਾ ਕੇ ਇੱਕ ਵੱਡਾ ਪ੍ਰਚਾਰਕ ਸਥਾਪਿਤ ਕਰ ਸਕਦਾ ਹੈ। ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਫਿਰ ਇੱਕ ਗੱਲ ਕਹੀ, ਕਹਿਣ ਲੱਗੇ ਬਗਲਾ ਹੰਸਾਂ ਦੀ ਸੰਗਤ ਵਿੱਚ ਰਹਿ ਕੇ ਕਦੇ ਹੰਸ ਨਹੀਂ ਬਣ ਸਕਦਾ, ਪਰ ਮਨਮੁਖ ਗੁਰਸਿੱਖਾਂ ਦੀ ਸੰਗਤ ਵਿੱਚ ਰਹਿ ਕੇ ਜੀਵਨ ਉਹਦਾ ਉੱਚਾ ਹੋ ਸਕਦਾ, ਗੁਰਸਿੱਖਾਂ ਵਰਗਾ ਹੋ ਸਕਦਾ। ਇੱਕ ਉਦਾਹਰਨ ਹੋਰ ਦੇ ਕੇ ਫਿਰ ਮੈਂ ਸਮਾਪਤੀ ਕਰ ਦੇਣੀ ਹੈ। ਕੋਈ ਵੱਲ, ਕੋਈ ਵੇਲ ਹੋਵੇ ਤੇ ਕਹਿਣ ਲੱਗੇ ਉਹ ਕਿਸੇ ਖੂਹ ਦੇ ਕਿਨਾਰੇ ਲੱਗ ਜਾਵੇ, ਸੰਗਤ ਕੀ ਕਰਦੀ ਹੈ? ਖੂਹ ਦੇ ਕਿਨਾਰੇ ਤੇ ਲੱਗੀ ਹੋਈ ਵੇਲ ਤੇ ਕਹਿਣ ਲੱਗੇ ਸੰਗਤ ਮਿਲ ਜਾਵੇ ਖੂਹ ਦੀ, ਤੇ ਜਿੱਥੋਂ ਤੱਕ ਖੂਹ ਦਾ ਤਲ ਹੈ ਨਾ, ਉਹ ਵੇਲ ਦੀਆਂ ਲਗਰਾਂ, ਉਸ ਵੇਲ ਦੀਆਂ ਸ਼ਾਖਾਵਾਂ ਖੂਹ ਦੇ ਤਲ ਤੱਕ ਡੂੰਘੀਆਂ ਚਲੀਆਂ ਜਾਣਗੀਆਂ। ਉਹੀ ਵੇਲ ਕਿਸੇ ਉੱਚੇ ਰੁੱਖ ਦੇ ਕਿਨਾਰੇ, ਉੱਚੇ ਰੁੱਖ ਦੀ ਜੜ ਦੇ ਨਾਲ ਲੱਗੀ ਹੋਵੇ, ਉਹਦੇ ਪੇਡੇ ਦੇ ਨਾਲ, ਤਣੇ ਦੇ ਨਾਲ, ਤੇ ਕਹਿਣ ਲੱਗੇ ਰੁੱਖ ਦੀ ਸੰਗਤ ਕਰਕੇ ਵੇਲ ਰੁੱਖ ਦੀਆਂ ਟਾਹਣੀਆਂ ਜਿੰਨੀ ਉਚਾਈ ਪ੍ਰਾਪਤ ਕਰ ਲਏਗੀ। ਤੇ ਉਹੀ ਵੇਲ ਜੇ ਕਿਸੇ ਮੈਦਾਨ ਦੇ ਵਿੱਚ ਘੁੰਮਣ ਘੇਰੀ ਦੇ ਵਿੱਚ ਫਸੀ ਹੈ ਤੇ ਉਹ ਆਪਣੇ ਆਪ ਵਿੱਚ ਹੀ ਫਸ ਕੇ ਨਾ ਉਧਰ ਜੋਗੀ ਨਾ ਉਧਰ ਜੋਗੀ। ਕਹਿਣ ਲੱਗੇ ਮਨੁੱਖ ਦਾ ਜੀਵਨ ਇੱਕ ਵੇਲ ਵਰਗਾ ਹੈ। ਕਹਿਣ ਲੱਗੇ ਵਿਕਾਰਾਂ ਦੇ ਖੂਹ ਦੇ ਕਿਨਾਰੇ ਲੱਗਣਾ ਹੈ ਕਿ ਮਨੁੱਖ ਨੇ ਸੰਸਾਰ ਦੇ ਭਵੰਡਰਾਂ ਦੇ ਵਿੱਚ ਫਸ ਕੇ ਆਪਣੇ ਆਪ ਵਿੱਚ ਹੀ ਉਲਝੇ ਰਹਿਣਾ ਹੈ ਕਿ ਗੁਰੂ ਦੇ ਉੱਚੇ ਰੁੱਖ ਦੀ ਸੰਗਤ ਕਰਕੇ ਉਚਾਈਆਂ ਨੂੰ ਧਾਰਨ ਕਰਨਾ ਹੈ, ਹੁਣ ਮਨੁੱਖ ਦੇ ਉੱਤੇ ਨਿਰਭਰ ਕਰਦਾ ਹੈ। ਇਹ ਮਨੁੱਖ ਦੇ ਉੱਤੇ ਨਿਰਭਰ ਕਰਦਾ ਹੈ। ਸਾਹਿਬ ਪਾਤਸ਼ਾਹ ਕਹਿੰਦੇ ਫਿਰ ਜੇਕਰ ਉੱਚਾ ਜਾਣਾ ਹੈ ਤੇ ਫਿਰ ਉੱਚਿਆਂ ਦੀ ਸੰਗਤ ਕਰ, ਜੇਕਰ ਜੀਵਨ ਨੂੰ ਕੁਝ ਬਣਾਉਣਾ ਚਾਹੁੰਦਾ ਹੈ ਤੇ ਫਿਰ ਸੰਤਾਂ ਦੀ ਸੰਗਤ ਕਰ। ਆਵੋ ਸੰਤ ਜਨੋ ਗੁਣ ਗਾਵੇ ਹਰ ਪ੍ਰਭ ਕੇਰੇ ਰਾਮ, ਗੁਰਮੁਖ ਮਿਲ ਰਹੀ ਹੈ ਵਾਜੇ ਸ਼ਬਦ ਘਨੇਰੇ ਰਾਮ। ਜਦੋਂ ਕਹਿਣ ਲੱਗੇ ਗੁਰੂ ਦੇ ਰਾਹੀਂ ਤੇਰਾ ਸ਼ਬਦ ਦੇ ਨਾਲ ਮਿਲਾਪ ਹੋਇਆ ਨਾ, ਤੇ ਤੇਰੇ ਅੰਤਰ ਆਤਮੇ ਦੇ ਵਿੱਚ ਵੀ ਉਹ ਸ਼ਬਦਾਂ ਦਾ ਆਗਾਜ਼ ਹੋ ਜਾਏਗਾ। ਕਹਿਣ ਲੱਗੇ ਜੀਵਨ ਲੋਕ ਸੁਖੀਆ ਹੋ ਜਾਏਗਾ, ਪਰਲੋਕ ਸੁਹੇਲਾ ਹੋ ਜਾਏਗਾ। ਸੰਗਤ ਤੇ ਬਾਬਾ ਕਬੀਰ ਸਾਹਿਬ ਨੇ ਸੰਗਤ ਦੇ ਪਰਥਾਏ ਦੋ ਸ਼ਬਦ ਕਹੇ ਨੇ। ਉਹ ਕਹਿੰਦੇ, ਕਬੀਰ ਸੰਗਤ ਕਰੀਐ ਸਾਧ ਕੀ, ਦਿਨ ਦਿਨ ਦੂਣਾ ਹੇਤ, ਸਾਕਤ ਕਾਰੀ ਕਾਂਵਰੀ ਧੋਏ ਹੋਏ ਨਾ ਸੇਤ। ਕਹਿੰਦੇ ਸੰਤਾਂ ਦੀ ਸੰਗਤ ਕਰ, ਦਿਨ ਦਿਨ ਕਹਿਣ ਲੱਗੇ ਹੇਤ ਦਾ ਮਤਲਬ ਹੁੰਦਾ ਜੀ ਪਿਆਰ। ਜਿਵੇਂ ਜਿਵੇਂ ਕਹਿਣ ਲੱਗੇ ਸੰਤਾਂ ਦੀ ਸੰਗਤ ਕਰੇਗਾ, ਜਿਹੜਾ ਪ੍ਰੇਮ ਸੰਤਾਂ ਦੇ ਅੰਦਰ ਉਹ ਕਹਿਣ ਲੱਗੇ ਤੇਰੇ ਅੰਦਰ ਵੀ ਹੌਲੀ ਹੌਲੀ ਪ੍ਰਗਟ ਹੋਣ ਲੱਗ ਜਾਏਗਾ। ਕਬੀਰ ਸੰਗਤ ਕਰੀਐ ਸਾਧ ਕੀ, ਦਿਨ ਦਿਨ ਦਿਨੋਂ ਦਿਨ ਨਿੱਤਾ ਪ੍ਰਤੀ ਵਿਕਾਸ ਹੁੰਦਾ ਜਾਏਗਾ। ਤੇ ਫਿਰ ਕਹਿੰਦੇ ਸਾਕਤ ਕਾਰੀ ਕਾਂਬਰੀ ਧੋਏ ਹੋਏ ਨਾ ਸੇਤ। ਤੇ ਫਿਰ ਕੁਸੰਗਤ ਦੇ ਬਾਰੇ ਵੀ ਬਾਬਾ ਕਬੀਰ ਸਾਹਿਬ ਨੇ ਕਿਹਾ, ਕਹਿਣ ਲੱਗੇ ਕਬੀਰ ਮਾਰੀ ਮਰੋਂ ਕੁਸੰਗ ਕੀ, ਕੁਸੰਗਤ ਛੱਡ ਦੇ ਸੱਜਣਾ, ਕਿਉਂਕਿ ਕੁਸੰਗਤ ਦੀ ਮਾਰ ਇੰਨੀ ਬੁਰੀ ਹੈ। ਕਹਿਣ ਲੱਗੇ ਤੈਨੂੰ ਇਹ ਲੱਗੇਗਾ ਜਿਹਦਾ ਕੁਸੰਗ ਜਿਹਦਾ, ਕਿਉਂਕਿ ਤੈਨੂੰ ਤਾਂ ਸੰਗਤ ਲੱਗੇਗੀ ਨਾ, ਕਹਿੰਦੇ ਕਿਸੇ ਕੁਸੰਗੀ ਦਾ ਸੰਗ ਕਰਕੇ ਜੀਵਨ ਦੇ ਵਿੱਚ ਲੀਰਾਂ ਤੋਂ ਬਿਨਾਂ ਮਿਲਣਾ ਕੁਝ ਨਹੀਂ। ਬਾਬਾ ਕਬੀਰ ਸਾਹਿਬ ਦੇ ਬੋਲ ਨੇ, ਉਹ ਕਹਿੰਦੇ ਕਬੀਰ ਮਾਰੀ ਮਰੋਂ ਕੁਸੰਗ ਕੀ, ਬਿਲਕੁਲ ਸਪਸ਼ਟ ਸ਼ਬਦ ਨੇ, ਮੈਨੂੰ ਲੱਗਦਾ ਅਰਥ ਕਰਨ ਦੀ ਕੋਈ ਲੋੜ ਨਹੀਂ। ਕੁਸੰਗ ਦੀ ਐਸੀ ਮਾਰ ਪਈ, ਕੇਲੇ ਨਿਕਟ ਜੋ ਬੇਰ। ਇੱਕ ਪਾਸੇ ਕੇਲੇ ਦਾ ਰੁੱਖ ਤੇ ਦੂਜੇ ਪਾਸੇ ਬੇਰੀ ਦਾ ਰੁੱਖ। ਕਹਿਣ ਲੱਗੇ ਕੇਲਾ, ਕੇਲਾ ਤਾਂ ਬੜਾ ਸੋਹਲ ਹੈ, ਉਹਦੇ ਪੱਤੇ ਬੜੇ ਸੋਹਲ ਹੁੰਦੇ ਨੇ, ਪਰ ਕਹਿਣ ਲੱਗੇ ਬਦਕਿਸਮਤੀ ਨਾਲ ਕੁਸੰਗਤ ਕਰ ਲਈ ਬੇਰੀ ਦੇ ਨਾਲ। ਕੇਲੇ ਨੂੰ ਤਾਂ ਇਹ ਲੱਗਦਾ ਵੀ ਬੇਰੀ ਵੀ ਮੇਰੇ ਵਰਗੀ ਸੋਹਲ ਹੈ। ਕਹਿਣ ਲੱਗੇ ਮਲੇ ਨਾਲ ਕੰਡੇਦਾਰ ਬੇਰੀ ਦੇ ਨਾਲ ਕੇਲਾ ਲਿਪਟਣਾ ਚਾਹੁੰਦਾ ਹੈ ਤੇ ਅੱਗੋਂ ਬੇਰੀ ਦੇ ਕੰਡੇ ਕੇਲੇ ਦੇ ਪੱਤਿਆਂ ਨੂੰ ਲੀਰੋ ਲੀਰ ਕਰ ਦਿੰਦੇ ਨੇ। ਬਾਬਾ ਕਬੀਰ ਸਾਹਿਬ ਦੇ ਬੋਲ ਨੇ ਕੁਸੰਗਤ ਦੇ ਪਰਥਾਏ। ਇਸੇ ਕਰਕੇ ਬਾਣੀ ਇਹ ਤਾਂ ਸਾਨੂੰ ਜਿਹੜਾ ਹੈਗਾ ਕਿਤੇ ਨਾ ਕਿਤੇ ਜਿਹੜਾ ਹੈਗਾ ਬਾਣੀ ਦੇ ਸ਼ਬਦ ਜੱਚਦੇ ਨਹੀਂ, ਕਿਉਂਕਿ ਢੁਕਦੇ ਸਾਡੇ ਜੀਵਨ ਤੇ ਨੇ। ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜੋ ਬੇਰ। ਤੇ ਕਹਿੰਦੇ ਉਹ ਝੂਲ ਝੂਲੈ ਉਹ ਚੀਰੀਐ। ਕਹਿਣ ਲੱਗੇ ਉਹ ਤਾਂ ਝੂਲ ਕੇ ਬੜੀ ਮਸਤੀ ਦੇ ਵਿੱਚ ਬੇਰੀ ਦੇ ਰੁੱਖ ਦੇ ਨੇੜੇ ਹੁੰਦਾ ਤੇ ਅੱਗੋਂ ਬੇਰੀ ਦੇ ਕੰਡੇ ਕੇਲੇ ਨੂੰ ਚੀਰ ਕੇ ਪਰੇ ਕਰ ਦਿੰਦੇ ਨੇ। ਉਹ ਝੂਲੇ ਉਹ ਚੀਰੀਐ ਸਾਕਤ ਸੰਗ ਨਾ ਹੇਰ। ਕਹਿੰਦੇ ਸਾਕਤ ਦਾ ਜੇ ਸੰਗਤ ਕਰੇਗਾ ਨਾ ਤਾਂ ਇਸ ਤਰ੍ਹਾਂ ਦਾ ਜੀਵਨ ਹੋ ਜਾਏਗਾ, ਤੇਰੇ ਜੀਵਨ ਨੂੰ ਦੁਫਾੜ ਕਰ ਦੇਗਾ, ਦੁਫਾੜ ਨਹੀਂ ਕਈ ਸ਼ਾਖਾਂ ਦੇ ਵਿੱਚ ਵੰਡ ਦੇਗਾ। ਇੱਕ ਹੋਰ ਸ਼ਬਦ ਸੰਗਤ ਦੇ ਪਰਥਾਏ, ਉਹ ਕਹਿੰਦੇ ਚੰਦਨ ਨਿਕਟ ਬਸੈ ਨਿੰਮ ਬਿਰਖਾ, ਗੁਣ ਚੰਦਨ ਕੇ ਬਖਸ਼ੇ। ਵੈਸੇ ਸ਼ਬਦ ਉੱਥੇ ਬਸਖੇ ਵਰਤਿਆ ਹੈ, ਚੰਦਨ ਨਿਕਟ ਬਸੈ ਨਿੰਮ ਬਿਰਖਾ। ਕਹਿਣ ਲੱਗੇ ਨਿੰਮ ਦਾ ਰੁੱਖ ਨਾ ਚੰਦਨ ਦੇ ਨੇੜੇ ਵਸਿਆ। ਨਿੰਮ ਦੇ ਵਿੱਚ ਤਾਂ ਹੁਣ ਨਿੰਮ ਦਾ ਸੁਭਾਅ ਤਾਂ ਹੈਗਾ ਕੌੜਾ, ਕੁੜੱਤਣ ਹੈ, ਪਰ ਕਹਿਣ ਲੱਗੇ ਚੰਦਨ ਦੇ ਵਿੱਚ ਇੰਨਾ ਵੱਡਾ ਗੁਣ ਸੀ ਕਿ ਉਹਨੇ ਆਪਣੇ ਸਾਰੇ ਗੁਣ ਹੀ ਨਿੰਮ ਨੂੰ ਬਖਸ਼ ਦਿੱਤੇ। ਨਿੰਮ ਦੇ ਵਿੱਚੋਂ ਸੁਗੰਧ ਆਉਣ ਲੱਗ ਪਈ। ਗੁਰੂ ਹੈ ਚੰਦਨ, ਕਹਿੰਦੇ ਤੁਮ ਚੰਦਨ ਹਮ ਅਰਿੰਡ ਬਾਪਰੇ। ਗੁਰੂ ਸਾਹਿਬ ਤੁਸੀਂ ਹੈਗੇ ਹੋ ਚੰਦਨ ਤੇ ਅਸੀਂ ਹੈਗੇ ਹਾਂ ਮਾੜੇ ਰਿੰਡ। ਰਿੰਡ ਦਾ ਰੁੱਖ ਪਤਾ ਕੀ ਹੁੰਦਾ? ਉਹਦੀ ਜੜ ਨਹੀਂ ਹੁੰਦੀ ਬਹੁਤੀ। ਸਾਡੀ ਵੀ ਕੋਈ ਜੜ ਨਹੀਂ ਹੈ, ਕੋਈ ਬਹੁਤਾ ਆਧਾਰ ਨਹੀਂ ਸਾਡਾ, ਟਿਕਾ ਨਹੀਂ ਸਾਡੇ ਜੀਵਨ ਵਿੱਚ। ਅਰਿੰਡ ਦਾ ਰੁੱਖ ਨਾ ਜਿਹੜਾ, ਉਹਦੀ ਜੜ ਬਹੁਤੀ ਵੱਡੀ ਨਹੀਂ ਹੁੰਦੀ। ਅਰਿੰਡ ਸ਼ਾਇਦ ਤੁਸੀਂ ਦੇਖਿਆ ਅਰਿੰਡੀਆਂ ਆਮ ਹੀ ਇਹ ਤਾਂ ਲੱਗਿਆ ਹੋਇਆ ਰੁੱਖ ਹੈ ਨਾ। ਮੈਂ ਇਸੇ ਕਰਕੇ ਬੇਨਤੀ ਕਰਦਾ ਵੀ ਬੱਚਿਆਂ ਨੂੰ ਇਹਨਾਂ ਗੱਲਾਂ ਦੀ ਸਮਝ ਨਹੀਂ ਪੈਂਦੀ। ਕਾਰਨ ਕੀ ਹੈ? ਬੱਚਿਆਂ ਨੇ ਅਰਿੰਡ ਵੀ ਨਹੀਂ ਦੇਖਿਆ ਹੋਣਾ। ਗੁਰੂ ਸਾਹਿਬ ਦੀ ਬਾਣੀ ਨੂੰ ਇਸ ਤਰ੍ਹਾਂ ਸਮਝਿਆ ਜਾ ਸਕਦਾ। ਇਸੇ ਕਰਕੇ ਸਤਿਗੁਰੂ ਕਹਿੰਦੇ ਪੜ੍ਹਿਆ ਅਨਪੜ੍ਹਿਆ ਪਰਮਗਤ ਪਾਵੇ। ਜਿਨ੍ਹਾਂ ਕੋਲ ਆਪਣੀ ਭਾਸ਼ਾ ਦਾ ਖਜ਼ਾਨਾ, ਉਹ ਸਮਝ ਜਾਂਦੇ ਨੇ ਗੱਲ ਨੂੰ। ਉਹ ਕਹਿੰਦੇ ਨੇ ਤੁਮ ਚੰਦਨ ਹਮ ਅਰਿੰਡ ਬਾਪਰੇ ਸੰਗ ਤੁਮਾਰੇ ਬਾਸਾ। ਅਸੀਂ ਕੀ ਕਰੀਏ ਤੇਰੇ ਨਾਲ, ਜੇ ਕਿਤੇ ਕਿਰਪਾ ਹੋ ਗਈ ਤੇ ਕਹਿਣ ਲੱਗੇ ਤੇਰੀ ਕਿਰਪਾ ਨਾਲ ਤੇਰੇ ਕੋਲੇ ਵਾਸ ਹੋ ਗਿਆ ਸਾਡਾ। ਤੇ ਕਹਿਣ ਲੱਗੇ ਅਸੀਂ ਤਾਂ ਸੀਗੇ ਨੀਚ, ਬਿਲਕੁਲ ਨੀਵੇਂ, ਨਖਿੱਧ, ਨਿਕੰਮੇ, ਤੇ ਸਾਡੇ ਨਿਕੰਮਿਆਂ ਦੇ ਉੱਤੇ ਇਹੋ ਜਿਹੀ ਕਿਰਪਾ ਕੀਤੀ, ਤੇਰੀ ਮਹਿਕ ਗ੍ਰਹਿਣ ਕਰਦਿਆਂ ਕਰਦਿਆਂ ਤੇਰੇ ਵਰਗੇ ਹੋ ਗਏ। ਹਮ ਚੰਦਨ ਤੁਮ ਚੰਦਨ ਹਮ ਅਰਿੰਡ ਬਾਪਰੇ ਸੰਗ ਤੁਮਾਰੇ ਬਾਸਾ, ਨੀਚ ਰੂਖ ਤੇ ਊਚ ਭਏ ਹੈ ਗੰਧ ਸੁਗੰਧ ਨਿਵਾਸਾ। ਬਾਬਾ ਰਵਿਦਾਸ ਜੀ ਮਹਾਰਾਜ। ਇੱਕ ਉਦਾਹਰਨ ਮੈਂ ਹੋਰ ਦੇ ਦਿਆਂ, ਬਸ ਫਿਰ ਮੈਂ ਸਮਾਪਤੀ ਕਰ ਦੇਣੀ ਸੰਗਤ ਦੀ। ਸਤਿਗੁਰੂ ਕਹਿੰਦੇ ਨੇ ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ। ਢਾਕ ਦਾ ਰੁੱਖ ਵੀ ਹੁਣ ਢੱਕ ਦਾ ਰੁੱਖ ਨਹੀਂ ਹੋਣਾ ਹੁਣ, ਇਹਨੂੰ ਜੰਗਲ ਦੀ ਅੱਗ ਕਿਹਾ ਜਾਂਦਾ ਸੀ। ਅੱਜ ਸਾਊਥ ਵਿੱਚ ਇਹ ਮਿਲ ਜਾਂਦੇ ਨੇ, ਇਹਨੂੰ ਸ਼ਿਸ਼ਰਾ ਕਹਿੰਦੇ ਨੇ, ਪਲਾਂ ਦਾ ਰੁੱਖ ਵੀ ਕਹਿ ਦਿੰਦੇ ਨੇ, ਪੀਪ ਪਲਾਸ। ਚੰਦਨ ਵਰਗਾ ਹੀ ਇਹਦੀ ਲੱਕੜ ਹੁੰਦੀ ਹੈ, ਪਰ ਹੁੰਦੀ ਮਹਿਕ ਹੁੰਦੀ ਹੈ ਚੰਦਨ ਦੀ, ਅਸਲ ਚੰਦਨ ਨਹੀਂ ਇਹ ਹੁੰਦਾ। ਉਹ ਕਹਿੰਦੇ ਕਬੀਰ ਚੰਦਨ ਕਾ ਬਿਰਵਾ ਭਲਾ, ਬੇੜਿਓ ਢਾਕ ਪਲਾਸ, ਓਏ ਭੀ ਚੰਦਨ ਹੋਏ ਰਹੇ ਬਸੇ ਜੋ ਚੰਦਨ ਪਾਸ। ਚੰਦਨ ਦੇ ਕੋਲੇ ਕਹਿਣ ਲੱਗੇ ਢਾਕ ਪਲਾਸ ਦਾ ਰੁੱਖ ਵਸ ਗਿਆ, ਉੱਗ ਪਿਆ। ਕਹਿਣ ਦਾ ਭਾਵ ਕਹਿਣ ਲੱਗੇ ਇਹੋ ਜਿਹੀ ਸੰਗਤ ਦਾ ਅਸਰ ਹੋਇਆ, ਜਿਹੜੇ ਢਾਕ ਪਲਾਸ ਦੀ ਕੋਈ ਕੀਮਤ ਨਹੀਂ ਸੀ, ਸ਼ਿਸ਼ਰੇ ਦੀ ਕੋਈ ਕੀਮਤ ਨਹੀਂ ਸੀ, ਉਹ ਚੰਦਨ ਹੋ ਨਿਬੜਿਆ। ਬਾਬਾ ਕਬੀਰ ਸਾਹਿਬ ਨੇ ਇੱਕ ਗੱਲ ਹੋਰ ਕਹੀ, ਕਹਿਣ ਲੱਗੇ ਸੱਜਣਾ ਸੰਗਤ ਕਰੀ, ਸੰਗਤ ਦੇ ਨਾਲ ਕਹਿੰਦੇ ਗੰਗਾ ਕੇ ਸੰਗ ਸਰਤਾ ਵਿਗੜੀ, ਸੋ ਸਰਤਾ ਗੰਗਾ ਹੋਏ ਨਿਬੜੀ। ਗੰਦਾ ਨਾਲਾ ਗੰਗਾ ਦੇ ਵਿੱਚ ਡਿੱਗ ਪਿਆ, ਕਹਿਣ ਲੱਗੇ ਗੰਗਾ ਨੇ ਉਹਨੂੰ ਆਪਣੇ ਵਰਗਾ ਕਰ ਲਿਆ। ਗੰਗਾ ਕੈ ਸੰਗ ਸਰਤਾ ਵਿਗੜੀ, ਸੋ ਸਰਤਾ ਗੰਗਾ ਹੋਏ ਨਿਬੜੀ। ਕਹਿੰਦੇ ਪਾਰਸ ਕੇ ਸੰਗ ਤਾਂਬਾ ਬਿਗੜਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਕਹਿਣ ਲੱਗੇ ਕਿਤੇ ਤਾਂਬੇ ਨੇ ਪਾਰਸ ਦੀ ਸੰਗਤ ਕੀਤੀ ਤੇ ਪਾਰਸ ਨੇ ਤਾਂਬੇ ਨੂੰ ਸੋਨਾ ਕਰ ਦਿੱਤਾ। ਪਾਰਸ ਕੇ ਸੰਗ ਤਾਂਬਾ ਬਿਗੜਿਓ, ਸੋ ਤਾਂਬਾ ਕੰਚਨ ਹੋਏ ਨਿਬਰਿਓ। ਤੇ ਉਹ ਕਹਿੰਦੇ ਸੰਤਨ ਸੰਗ ਕਬੀਰਾ ਬਿਗਰਿਓ, ਆਵੋ ਸੰਤ ਜਨੋ ਗੁਣ ਗਾਵੇ ਹਰ ਪ੍ਰਭ ਕੇਰੇ ਰਾਮ। ਸੰਤਾਂ ਦੀ ਸੰਗਤ, ਸੰਤਨ ਸੰਗ ਕਬੀਰਾ ਬਿਗਰਿਓ। ਤੇ ਕਬੀਰ ਜਦੋਂ ਸੰਤਾਂ ਦੀ ਸੰਗਤ ਦੇ ਵਿੱਚ ਬੈਠਾ, ਬੰਦਗੀ ਕਰਨ ਵਾਲਿਆਂ ਦੀ ਸੰਗਤ ਵਿੱਚ ਬੈਠਾ, ਫਿਰ ਪਤਾ ਕੀ ਹੋਇਆ ਕਬੀਰ ਨੂੰ? ਧਨ ਦੌਲਤ ਆ ਗਿਆ ਬਹੁਤਾ, ਕਬੀਰ ਅਮੀਰ ਹੋ ਗਿਆ। ਕਹਿਣ ਲੱਗੇ ਨਹੀਂ, ਸੋ ਕਬੀਰਾ ਰਾਮੇ ਹੋਏ ਨਿਬਰਿਓ। ਕਹਿਣ ਲੱਗੇ ਮੈਂ ਰੱਬ ਹੋ ਗਿਆ। ਬੋਲੋ ਸਤਨਾਮ ਸ਼੍ਰੀ। ਰਾਮੇ ਹੋਏ ਨਿਬਰਿਓ। ਕਹਿਣ ਲੱਗੇ ਇੰਨੀ ਕੁ ਇਕਸੁਰਤਾ ਹੋ ਗਈ ਕਿ ਅਬ ਤੋਂ ਜਾਏ ਚੜ੍ਹਿਆ ਸਿੰਘਾਸਨ, ਮਿਲੇ ਹੈ ਸਾਰੰਗ ਪਾਣੀ। ਕਹਿਣ ਲੱਗੇ ਮੇਰੇ ਤੇ ਰੱਬ ਵਿੱਚ ਹੁਣ ਪਛਾਣ ਹੀ ਆਉਣੋਂ ਹਟ ਗਈ। ਰਾਮ ਕਬੀਰਾ ਏਕ ਭਏ ਹੈ ਕੋਈ ਨਾ ਸਕਿਆ ਪਛਾਨੀ, ਪਛਾਣ ਹੀ ਨਹੀਂ ਆਉਂਦੀ। ਲੋਕ ਕਹਿਣ ਲੱਗੇ ਮੈਨੂੰ ਤੁਰਿਆ ਜਾਂਦਿਆਂ ਦੇਖ ਕੇ ਮੈਨੂੰ ਰੱਬ ਕਹਿ ਕੇ ਮੱਥਾ ਟੇਕ ਦਿੰਦੇ ਨੇ। ਕਿਉਂ? ਕਿਉਂਕਿ ਮੈਂ ਸੰਤਾਂ ਦੀ ਸੰਗਤ ਕੀਤੀ ਤੇ ਸੰਗਤ ਨੇ ਮੈਨੂੰ ਇੰਨਾ ਉੱਚਾ ਕਰ ਦਿੱਤਾ। ਜਿਹੜੇ ਕਬੀਰ ਨੂੰ ਦੁਨੀਆ ਦੇ ਲੋਕ ਸ਼ੂਦਰ ਕਹਿੰਦੇ ਸਨ, ਉਸ ਕਬੀਰ ਨੂੰ ਦੁਨੀਆ ਦੇ ਲੋਕਾਂ ਨੇ ਰੱਬ ਕਹਿਣਾ ਸ਼ੁਰੂ ਕਰ ਦਿੱਤਾ। ਬੋਲੋ ਸਤਨਾਮ ਸ਼੍ਰੀ ਵਾਹਿਗੁਰੂ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ। ਹੁਣ ਤਾਈਂ ਦੇ ਲਈ ਖਿਮਾ ਦੇ ਜਾਚਕ, ਭੁੱਲਾਂ ਸਾਰੀਆਂ ਸਾਡੀਆਂ, ਚੰਗੀਆਂ ਗੱਲਾਂ ਗੁਰਾਂ ਦੀਆਂ ਜਾਣਦੇ ਹਿਰਦੇ 'ਚ ਵਸਾਉਂਦਿਆਂ ਦਿਓ ਜੀ ਫਤਿਹ ਦਾ ਵਾਜਾ। ਇੱਕੋ ਵਾਰ ਕਹਿਣ ਤੇ ਸਾਰੇ ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।